ਸਤਿਕਾਰਯੋਗ ਸਾਰੇ ਸਾਹਿਤਕਾਰ, ਲੇਖਕ, ਕਵੀ ਤੇ ਵਿਦਵਾਨ ਦੋਸਤੋ, ਸਭ ਤੋਂ ਪਹਿਲਾਂ ਮੈਂ ਪੰਜਾਬੀ ਸਾਹਿਤ ਦੀ ਸੇਵਾ ਕਰ ਰਹੇ ਜਸਪਾਲ ਸਿੰਘ ਦੇਸੂਵੀ ਤੇ ਡਾਕਟਰ ਰੰਗਾੜਾ ਸਾਹਿਬ ਅਤੇ ਉਹਨਾਂ ਦੀ ਸਮੁੱਚੀ ਟੀਮ ਦਾ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਵੱਲੋਂ ਇਹ ਮਾਣ ਸਨਮਾਨ ਅੱਜ ਦਿੱਤਾ ਗਿਆ ਹੈ। ਮੈਂ ਥੋੜ੍ਹਾ ਜਿਹਾ 2 ਮਿੰਟ ਤੁਹਾਡੇ ਜ਼ਰੂਰ ਪ੍ਰਬੰਧਕਾਂ ਤੋਂ ਮਾਫੀ ਮੰਗਦਾ ਕਿ ਫਾਲਤੂ ਲਵਾਂਗਾ, ਕਿਉਂਕਿ 1-2 ਮਿੰਟ ਦੇ ਵਿੱਚ ਗੱਲ ਕਰਨੀ ਥੋੜ੍ਹੀ ਜਿਹੀ ਔਖੀ ਲੱਗਦੀ ਹੈ।
ਕੋਈ ਨਹੀਂ, ਕੋਈ ਨਹੀਂ ਜੀ, ਕਰੋ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿ ਸਕਦਾ ਕਿ ਜਿਹੜੀ ਲੇਖਣੀ ਦੀ ਚੇਟਕ ਹੈ, ਜੇ ਸਹੀ ਮਾਇਨਿਆਂ 'ਚ ਕਹਾਂ ਤੇ ਮੈਨੂੰ ਇਹ ਤੁਹਾਡੀਆਂ ਸਾਹਿਤ ਸਭਾਵਾਂ ਤੋਂ ਹੀ ਲੱਗੀ, ਤੇ ਮੇਰੀ ਇਸ ਲੇਖਣੀ ਨੂੰ ਵਧਾਉਣ ਵਿੱਚ ਸਾਰੀ ਸਾਹਿਤ ਸਭਾਵਾਂ ਦਾ ਬਹੁਤ ਯੋਗਦਾਨ ਰਿਹਾ ਹੈ। ਔਰ ਕਿਉਂਕਿ ਮੈਂ ਬੁੱਧੀਜੀਵੀ ਵਿਦਵਾਨਾਂ, ਲੇਖਕਾਂ ਤੇ ਕਵੀਆਂ ਤੋਂ ਬਹੁਤ ਕੁਝ ਸਿੱਖਿਆ, ਉਹਨਾਂ ਦੇ ਮੈਂ ਕਹਿ ਸਕਦਾ ਸ਼ਬਦ ਚੋਰੀ ਕੀਤੇ। ਇਹਨੂੰ ਮੈਨੂੰ ਕਹਿਣ 'ਚ ਕੋਈ ਇਤਰਾਜ਼ ਨਹੀਂ ਕਿ ਮੈਂ ਬਹੁਤ ਕੁਝ ਜਿਹੜਾ ਹੈ ਸਾਹਿਤਕਾਰਾਂ ਦਾ ਸੁਣ ਕੇ, ਪੜ੍ਹ ਕੇ ਆਪਣੀਆਂ ਲਿਖਤਾਂ ਵਿੱਚ ਪਰੋਇਆ ਹੈ। ਇਹ ਮੈਂ ਮੁਨਕਰ ਨਹੀਂ ਹੁੰਦਾ। ਦੂਜਾ, ਮੈਂ ਅਦਾਰਾ ਅਜੀਤ ਦਾ ਇਸ ਗੱਲੋਂ ਬੜਾ ਰਿਣੀ ਹਾਂ ਕਿ ਉਹਨਾਂ ਨੇ ਮੈਨੂੰ ਇੱਕ ਅਜਿਹਾ ਪਲੇਟਫਾਰਮ ਦਿੱਤਾ ਜਿਸ ਦੀ ਬਦੌਲਤ ਦੇਸ਼ ਔਰ ਵਿਦੇਸ਼ਾਂ ਦੇ ਵਿੱਚ ਵੀ ਬੜੇ ਮਾਣ ਸਨਮਾਨ ਨਾਲ ਮੈਨੂੰ ਜਾਣ ਦਾ ਮੌਕਾ ਮਿਲਿਆ। ਖਾਸ ਕਰਕੇ ਮੈਂ ਇੱਥੇ ਮੇਰੇ ਦੋਸਤ ਬੈਠੇ ਨੇ ਡਾਕਟਰ ਲਾਭ ਸਿੰਘ ਖੀਵਾ ਹੋਰੀਂ, ਇਹਨਾਂ ਦਾ ਮੈਂ ਬਹੁਤ, ਇਹ ਚਾਹੇ ਨਾ ਮੈਨੂੰ ਇਹਨਾਂ ਦੀ ਬੁੱਕ ਕੋਈ ਆਵੇ, ਪਰ ਮੈਂ ਇਹਨਾਂ ਦੀਆਂ ਕਿਤਾਬਾਂ ਲੈ ਕੇ ਜ਼ਰੂਰ ਪੜ੍ਹਦਾ ਰਿਹਾ, ਕਿਉਂਕਿ ਆਲੋਚਨਾ ਦੇ ਪੱਖ ਤੋਂ ਜੋ ਸਾਰਥਕ ਕੰਮ ਇਹਨਾਂ ਨੇ ਕੀਤਾ ਕਿ ਉਹ ਮੈਂ ਵੀ ਗ੍ਰਹਿਣ ਕੀਤਾ ਵੀ ਇੱਦਾਂ ਲਿਖਿਆ ਜਾਂਦਾ ਹੈ, ਇੱਦਾਂ ਲਿਖਣਾ ਚਾਹੀਦਾ ਹੈ। ਤੇ ਮੇਰੇ ਵੀਰ, ਮੇਰੇ ਦੋਸਤ ਕਹਿ ਸਕਦਾ ਇੰਦਰਜੀਤ ਜੀ ਪ੍ਰੇਮੀ, ਇਹਨਾਂ ਦਾ ਮੇਰੀ ਲਾਈਫ ਦੇ ਵਿੱਚ ਬਹੁਤ ਵੱਡਾ ਹੱਥ ਹੈ। ਉਹਦੇ ਵਿੱਚ ਮੈਂ ਜਾਂਦੇ ਜਾਂਦੇ ਇਹ ਗੱਲ ਵੀ ਇੱਕ ਦੱਸ ਦਿਆਂ ਕਿ ਮੇਰਾ ਇੱਕ ਛੋਟਾ ਜਿਹਾ ਸਾਹਿਬਜ਼ਾਦਾ, ਅੱਜ ਉਹਦਾ ਨਾਂ ਭਾਵੇਂ ਮਨਪ੍ਰੀਤ ਸਿੰਘ ਸੀਗਾ, ਮਨਪ੍ਰੀਤ ਸਿੰਘ ਔਜਲਾ, ਪਰ ਉਹ ਅੱਜ ਕੱਲ੍ਹ ਫਿਲਮ ਇੰਡਸਟਰੀ ਦੇ ਵਿੱਚ, ਮਿਊਜ਼ਿਕ ਇੰਡਸਟਰੀ ਦੇ ਵਿੱਚ ਮਨੀ ਔਜਲਾ ਦੇ ਨਾਲ ਪ੍ਰਮੁੱਖ ਪ੍ਰਸਿੱਧ ਹੈ ਤੇ ਉਹਨਾਂ ਦੀ ਫਿਲਮ ਅੱਜ ਕੱਲ੍ਹ ਚੱਲ ਰਹੀ ਹੈ ਮਧਾਣੀਆਂ, ਨੀਰੂ ਬਾਜਵਾ ਨਾਲ। ਤੇ ਉਹਦੀ ਦੇਣ ਇੰਦਰਜੀਤ ਪ੍ਰੇਮੀ ਕਹਿ ਸਕਦੇ ਹਾਂ ਕਿ 7-8 ਸਾਲ ਦਾ ਹੁੰਦਾ ਸੀ, ਇਸ ਨੂੰ ਉਹਨੂੰ ਬੁਲਾਉਣਾ, ਲੈ ਪੁੱਤ ਬੋਲ, ਤੂੰ ਸੁਣਾ, ਕੁਝ ਗੀਤ ਸੁਣਾ, ਕੁਝ ਹੋਰ ਸੁਣਾ। ਇਹੀ ਜਿਹੀ ਲਲ ਪਾਈ। ਮੈਂ ਬਥੇਰਾ ਕਹਾਂ ਜੱਟ ਸਾਡੇ ਪਰਿਵਾਰਾਂ ਦੇ ਵਿੱਚ ਇਹੋ ਜਿਹਾ ਕੰਮ ਪ੍ਰੇਮੀ ਜੀ ਹੁੰਦਾ ਨਹੀਂ, ਪਰ ਇਹਨਾਂ ਨੇ ਇਹੋ ਜਿਹੀ ਚੇਟਕ ਲਾਈ ਤੇ ਉਸ ਬੱਚੇ ਨੇ ਮਿਹਨਤ ਨਾਲ ਉਹ ਕੀਤਾ। ਜਿੱਥੇ ਤੱਕ ਮੈਂ ਹੁਣ ਗੱਲ ਕਰ ਰਿਹਾ ਸੀ ਅਦਾਰਾ ਅਜੀਤ ਦੀ, ਅਦਾਰਾ ਅਜੀਤ ਦੀ ਬਦੌਲਤ ਮੈਂ ਅੱਜ ਤੁਹਾਡੇ ਦੇ ਵਿੱਚ ਹਾਂ। ਅਦਾਰਾ ਅਜੀਤ ਨੇ ਮੈਨੂੰ ਇਹ ਕਲਮ ਦਿੱਤੀ। ਮੈਨੂੰ ਖੁਸ਼ੀ ਹੈ ਕਿ ਜੋ ਵੀ ਮੈਂ ਕਦੇ ਭੇਜਿਆ ਤਾਂ ਉਹਦੇ ਵਿੱਚ ਕਾਂਟ ਛਾਂਟ ਕਿਤੇ ਨਹੀਂ ਹੁੰਦੀ। ਉਹਨਾਂ ਕੋਲ ਜੋ ਮੈਂ ਭੇਜ ਦਿੱਤਾ, ਉਹਨਾਂ ਨੇ ਹੂ ਬਹੂ ਚਲਾਉਣਾ, ਕਦੇ ਵੀ ਉਹਦੇ ਵਿੱਚ ਐਡਿਟ ਵਗੈਰਾ ਨਹੀਂ ਹੁੰਦੀ। ਮੈਨੂੰ ਇਹ ਬੜਾ ਮਾਣ ਦਿੱਤਾ। ਦੂਜਾ, ਇਸ ਦੀ ਬਦੌਲਤ, ਅਦਾਰਾ ਅਜੀਤ ਦੀ ਬਦੌਲਤ ਮੈਂ ਕਦੇ ਸੁਪਨਾ ਵੀ ਨਹੀਂ ਲੈ ਸਕਦਾ ਸੀ ਕਿ ਮੈਂ ਕਦੇ ਕੌਣ ਬਣੇ ਕਰੋੜਪਤੀ 'ਚ ਜਾਊਗਾ। ਕੌਣ ਬਣੇ ਕਰੋੜਪਤੀ ਦੀ ਬਦੌਲਤ 'ਚ ਮੈਂ ਬਦੌਲਤ ਅਜੀਤ ਅਖਬਾਰ ਦੇ ਤੌਰ ਤੇ ਗਿਆ। ਦੇਸੂ ਜੀ ਉਹਨਾਂ ਨੇ ਸੱਦਿਆ ਅਜੀਤ ਨੂੰ ਤੇ ਅਜੀਤ ਨੇ ਮੇਰੀ ਡਿਊਟੀ ਲਾਈ, ਜੋ ਉਹਨਾਂ ਨੇ ਕਿਹਾ ਉਹਦੇ ਵਿੱਚ ਮੈਂ ਗਿਆ। ਹੁਣ ਪਿੱਛੇ ਜੇ ਲਾਸਟ ਬਿੱਗ ਬੌਸ ਸੀਗਾ ਚੱਲਦਾ, ਉਹਦੇ ਵਿੱਚ 11 ਰਿਪੋਰਟਰ ਇੰਡੀਆ ਦੇ ਬੁਲਾਏ ਗਏ ਬਿੱਗ ਬੌਸ ਵਾਲਿਆਂ ਨੇ, ਉਹਦੇ ਵਿੱਚ ਮੈਨੂੰ ਵੀ ਸ਼ਾਮਲ ਹੋਣ ਦਾ ਸਲਮਾਨ ਉਹਨਾਂ ਨਾਲ ਮੌਕਾ ਮਿਲਿਆ। ਤੇ ਕਹਿਣ ਦਾ ਮੇਰਾ ਮਤਲਬ ਇਹ ਹੈ ਕਿ ਕੋਈ ਸੰਸਥਾ, ਕੋਈ ਦੋਸਤ, ਕੋਈ ਮਿੱਤਰ ਹੁੰਦੇ ਨੇ ਜਿਹੜੇ ਤੁਹਾਨੂੰ ਅੱਗੇ ਲਿਜਾਂਦੇ ਨੇ। ਅੱਜ ਮੈਂ ਫਸਟ ਟਾਈਮ ਦੇ ਉੱਤੇ ਆ ਦੇਸੂ ਵੀ ਜੀ ਉਹਨਾਂ ਨੂੰ, ਮੈਂ ਸਾਡੇ ਚਲੇ ਬੈਠੇ ਨੇ ਉਹ ਰੰਗਾੜਾ ਸਾਹਿਬ, ਮੇਰੇ ਇੱਕ ਹੋਰ ਰਹਿਨਮਾ ਨੇ ਪ੍ਰੇਮ ਵਿਜ ਜੀ, ਬਾਬੂ ਰਾਮ ਦੀਵਾਨਾ ਜੀ, ਬੜੇ ਸਾਲਾਂ ਤੋਂ ਇਹਨਾਂ ਨਾਲ ਮੈਂ ਵਿਚਰਦਾ ਆ ਰਿਹਾ ਤੇ ਇਹਨਾਂ ਦੀਆਂ ਜਿਹੜੀਆਂ ਦਿਸ਼ਾ ਨੇ ਉਹ ਮੈਨੂੰ ਇਸ ਪਾਸੇ ਲੈ। ਮੈਂ ਦੇਸੂ ਜੀ ਨੂੰ ਬੇਨਤੀ ਕੀਤੀ ਸੀ ਕਿ ਮੈਂ ਤੁਹਾਡੇ ਚਰਨਾਂ 'ਚ ਵੈਸੇ ਹੀ ਰੱਖ ਲਓ ਮੈਨੂੰ, ਮੈਂ ਵੈਸੇ ਹੀ ਆਉਂਦਾ ਜਾਂਦਾ ਰਹਾਂਗਾ, ਪਰ ਇਹਨਾਂ ਨੇ ਬਹੁਤ ਜਿਵੇਂ ਕਿਹਾ ਵੀ ਸਾਡੀ ਰੀਝ ਹੈ, ਅਸੀਂ ਹੋਰ ਨਹੀਂ ਕਹਿੰਦੇ, ਸਾਡੀ ਰੀਝ ਹੈ, ਸਾਡੇ ਸਮੁੱਚੇ ਹੁੰਦੀ ਹੈ। ਤੇ ਮੈਂ ਅੱਜ ਉਸ ਦੀ ਮੈਨੂੰ ਇਹਨਾਂ ਨੇ ਇੰਨਾ ਮਾਣ ਦਿੱਤਾ, ਮੇਰੇ ਨਾਲ ਦੋਸਤ ਮਿੱਤਰਾਂ ਨੂੰ, ਸੁਮਰ ਹੋਰਾਂ ਨੂੰ ਤੇ ਮਲਕ ਜਿਹੜਾ ਹੈਗਾ ਮਾਝੀ ਹੋਰਾਂ ਨੂੰ, ਤੇ ਬੜਾ ਅੱਛਾ ਲੱਗਿਆ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹ ਮੈਨੂੰ ਮਾਣ ਸਨਮਾਨ ਦੇ ਕੇ ਨਵਾਜਿਆ ਗਿਆ। ਇਹਨਾਂ ਦੀ ਹੀ ਮੈਂ ਉਹੀ ਗੱਲ ਕਰ ਰਿਹਾ ਸੀ ਕਿ ਜਿਹੜੇ ਬੰਦੇ ਕਦੇ ਖਾਬ ਵੀ ਨਹੀਂ ਲੈਂਦੇ ਹੁੰਦੇ, ਸੁਪਨੇ 'ਚ ਵੀ ਨਹੀਂ ਆਉਂਦਾ ਹੁੰਦਾ। ਤੇ ਮੈਂ ਯਕੀਨ ਮੰਨੋ, ਮੈਂ ਜਦ ਪੜ੍ਹਦੇ ਹੁੰਦੇ ਨਾ ਸਕੂਲ ਕਾਲਜ ਦੇ ਵਿੱਚ, ਮੈਂ ਤੁਸੀਂ ਕਹੋਗੇ ਕੀ ਗੱਲ ਕਰਨ ਲੱਗਾ, ਮੈਂ ਫਿਲਮਾਂ ਬਹੁਤ ਦੇਖਦਾ ਸੀ ਤੇ ਮੈਨੂੰ ਐਂ ਲੱਗਦਾ ਹੁੰਦਾ ਸੀ ਇਹ ਲੋਕ ਜਿਹੜੇ ਫਿਲਮਾਂ ਵਾਲੇ ਨੇ ਕਿੱਦਾਂ ਦੇ ਹੋਣਗੇ, ਬੜੇ ਬੜੇ ਕਰਮ ਕਮਾਏ ਹੋਣਗੇ, ਕਿੱਦਾਂ ਇਹਨਾਂ ਨਾਲ ਲੋਕੀ ਮਿਲਦੇ ਹੋਣਗੇ ਕੀ ਨਾ। ਪਰ ਮੈਨੂੰ ਖੁਸ਼ੀ ਹੈ ਕਿ ਮੈਂ ਟੌਪ ਮੋਸਟ, ਚਾਹੇ ਉਹ ਫਿਲਮ ਇੰਡਸਟਰੀ ਦਾ ਅਮਿਤਾਭ ਬੱਚਨ ਹੋਵੇ, ਧਰਮਿੰਦਰ ਹੋਵੇ, ਹੇਮਾ ਮਾਲਿਨੀ ਹੋਵੇ, ਰੇਖਾ ਹੋਵੇ, ਸ਼ਾਹਰੁਖ ਖਾਨ ਹੋਣ, ਸਲਮਾਨ ਖਾਨ ਹੋਣ, ਸਾਰਿਆਂ ਨਾਲ ਮਿਲ ਬੈਠਣ ਦਾ, ਚਾਹ ਬੈਠਣ ਪੀਣ ਦਾ, ਖਾਣਾ ਖਾਣ ਦਾ ਮੌਕਾ ਨਸੀਬ ਹੋਇਆ। ਮੈਂ ਇਹ ਕਹਿਣਾ ਤੇ ਤੁਹਾਡੀ ਸਾਰੇ ਦੇ ਦੁਆਵਾਂ ਨਾਲ ਹੈ, ਤੁਸੀਂ ਮੈਨੂੰ ਸ਼ਾਬਾਸ਼ ਦਿੰਦੇ ਰਹੇ ਹੋ ਤੇ ਮੈਂ ਚੱਲਦਾ ਰਿਹਾ। ਇੱਕ ਵਾਰ ਫੇਰ ਸਮੁੱਚੇ ਪ੍ਰਬੰਧਕਾਂ ਦਾ ਅੱਜ ਦੇ ਇਸ ਮਾਣ ਸਨਮਾਨ ਲਈ ਦਿਲੋਂ ਧੰਨਵਾਦ। Thank you.
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਸੀਨੀਅਰ ਪੱਤਰਕਾਰ ਅਜਾਇਬ ਔਜਲਾ ਜੀ। ਤੇ ਹੁਣ
ਮਹਿਮਾਨ, ਮਹਾਨ ਸ਼ਖਸੀਅਤਾਂ ਅਤੇ ਮੇਰੇ ਸਾਹਮਣੇ ਬੈਠੇ ਸਾਹਿਤਕਾਰ ਵੀਰੋ ਅਤੇ ਭੈਣੋ, ਮੈਂ ਰਚਨਾ ਪੇਸ਼ ਕਰਨ ਲੱਗਾ, ਨੀਰ ਵਹਾਇਆ ਕਰੇਂਗੀ। ਮੇਰੀ ਜ਼ਿੰਦਗੀ ਦੋ ਦਿਨ ਦੀ ਪਰਾਹੁਣੀ ਏ, ਪਿਆਰ ਕਰ ਲੈ ਦੁਬਾਰਾ ਨਹੀਂ ਆਉਣੀ ਏ। ਮੇਰੀ ਜ਼ਿੰਦਗੀ ਦੋ ਦਿਨ ਦੀ ਪਰਾਹੁਣੀ ਏ, ਪਿਆਰ ਕਰ ਲੈ ਦੁਬਾਰਾ ਨਹੀਂ ਆਉਣੀ ਏ। ਜਦੋਂ ਖੁੱਸ ਗਈ ਤਾਂ ਮੇਰੀ ਤਸਵੀਰ ਨਾ ਦਰਦ ਵੰਡਾਇਆ ਕਰੇਗੀ। ਤੂੰ ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ। ਤੂੰ ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ। ਇੱਕ ਵਾਰੀ ਮੈਂ ਮਰ ਕੇ ਜਨਮ ਨਵਾਂ ਕਰ ਲੈਣਾ, ਨੀਲ ਗਗਨ ਤੇ ਤਾਰਾ ਬਣ ਕੇ ਚੜ੍ਹ ਪੈਣਾ। ਮੈਨੂੰ ਸਰਘੀ ਵੇਲੇ ਤੱਕਿਆ ਕਰੀਂ, ਮੇਰੀ ਯਾਦ ਦਿਲੇ ਵਿੱਚ ਰੱਖਿਆ ਕਰੀਂ। ਮੈਨੂੰ ਸੂਰਜ ਦੀ ਲਸ਼ਕੋਰ ਤੇਰੇ ਤੋਂ ਵਿਛੜਾਇਆ ਕਰੇਗੀ। ਤੂੰ ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ। ਤੂੰ ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ। ਜਾਂ ਮਹਿੰਦੀ ਦਾ ਬੂਟਾ ਬਣ ਕੇ ਉੱਗਣਾ ਮੈਂ, ਜੋਬਨ ਚੜ੍ਹੇਗਾ ਜ਼ਿਆਦਾ ਤੇ ਵਧਣਾ ਦੁੱਗਣਾ ਮੈਂ। ਮੇਰਾ ਜੋਬਨ ਤੱਕ ਤੱਕ ਜੀ ਲੈਣਾ, ਮੇਰੇ ਸੁੱਕੇ ਪੱਤਾਂ ਨੂੰ ਪੀ ਲੈਣਾ। ਮੇਰੇ ਪੀਸੇ ਪੱਤਾਂ ਦੀ ਲਾਲੀ ਸੂਹਾ ਰੰਗ ਲਿਆਇਆ ਕਰੇਗੀ। ਤੂੰ ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ। ਤੂੰ ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ। ਜਾਂ ਰੋਜ਼ ਗਾਰਡਨ ਵਿੱਚ ਗੁਲਾਬ ਮੈਂ ਹੋਵਾਂਗਾ, ਸੰਘਣੇ ਫੁੱਲਾਂ ਚੋਂ ਮਹਿਕ ਟਹਿਕ ਵਿੱਚ ਸੋਵਾਂਗਾ। ਮੇਰੀ ਮਹਿਕ ਤਖੇਰੀ ਹੋਵੇਗੀ, ਤੇਰੇ ਅੰਗ ਅੰਗ ਤਾਈਂ ਢੋਵੇਗੀ। ਤੂੰ ਸਾਹਿਬ ਚੰਦੀਓ ਸਮਝ ਕੇ ਬਾਗੋ ਬਾਗ ਹੋ ਜਾਇਆ ਕਰੇਂਗੀ। ਤੂੰ ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ। ਤੂੰ ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ। ਧੰਨਵਾਦ।
ਬਹੁਤ ਵਧੀਆ।